ਆਹੀ ਕਬੂਤਰ ਰਹਿ ਗਏ ਭਰਾ, ਕਰ ਲਓ, ਬਿਰਲੇ ਹੀ ਰਹਿ ਗਏ ਹੁਣ ਤਾਂ, ਇੰਨੇ ਹੀ ਰਹਿ ਗਏ। ਪੰਜ ਚਾਰ ਹੋਣਗੇ ਪੱਠੇ ਪੱਠੀਆਂ, ਬਾਕੀ ਵੱਡੇ ਹੀ ਬੈਠੇ ਆ ਭਰਾ, ਕਰ ਲਓ ਚੈੱਕ। ਆਹੀ ਜਾਨਵਰ ਬਚਿਆ ਬਈ, ਤੇ ਵਿੱਚ ਦੋ ਜੋੜੇ ਇਹਨਾਂ ਦੇ ਵਿਕੇ ਹੋਏ ਆ ਤੇ ਉਹ ਲੈ ਕੇ ਜਾਣੇ, ਉਹਨਾਂ ਦੇ ਪੈਸੇ ਵੀ ਆਏ ਵੇ, ਕੋਈ ਗੱਲ ਨਹੀਂ, ਠੀਕ ਹੈ। ਆਹ ਕਰ ਲਓ ਚੈੱਕ ਭਰਾ, ਆਹ ਜਾਨਵਰ ਬੈਠੇ ਆ। ਤੇ ਇੱਕ ਖੁੱਡੇ 'ਚ ਜੋੜੇ ਲੱਗੇ ਹੋਏ ਬੈਠੇ ਬਈ, ਬਾਕੀ ਤਾਂ ਜੋੜੇ ਸਾਰੇ ਕਰਤੇ ਹੀ ਪਾਸੇ, ਇੱਕ ਖੁੱਡੇ 'ਚ ਜੋੜੇ ਲੱਗੇ ਹੋਏ ਹੈਗੇ ਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ। ਆਹ ਵਿਕਿਆ ਵਾ ਕਬੂਤਰ, ਇਹ ਜਾਣਾ ਹੈ ਰਾਜਨ ਕੇ ਵਾਲਾ। ਬਾਕੀ ਕਬੂਤਰ ਕਬੂਤਰੀਆਂ ਆਹ ਬੈਠੇ, 50 ਕੁ ਨਗ ਇਹ ਬੈਠੇ ਆ, 15-20 ਤਾਂ ਹੋਣਗੇ। ਠੀਕ ਹੈ, ਆਹੀ ਰਹਿ ਗਏ ਬਈ, ਮੇਨ ਕਹਿ ਲਓ, ਲਾਸਟ ਕਹਿ ਲਓ, ਵੱਡੇ ਕਬੂਤਰ ਰਹਿ ਗਏ ਸਾਰੇ। ਵਿੱਚ ਹੈਗੇ ਆ ਪੱਠੇ ਪੱਠੀਆਂ, ਪੰਜ ਸੱਤ ਕੁ ਹੋਣਗੇ। ਜਿਵੇਂ ਉਹ ਬੈਠੀ ਆ ਪੱਠੀ ਇੱਕ ਹਰੇ ਸਿਰ ਵਾਲੀ, ਆਹ ਬੈਠੀ ਆ ਇੱਕ, ਆਹ ਬੈਠੇ ਤਿੰਨ ਹਰੇ ਸਿਰ ਵਾਲੇ ਬੈਠੇ ਆ, ਇਹ ਪੱਠੇ ਬੈਠੇ ਆ, ਇੱਕ ਆਹ ਬੈਠੀ ਆ ਪੱਠੀ। ਓਕੇ, ਤਾਂ ਦਿਖਾਉਣਾ ਮੈਂ ਹੁਣ ਤੁਹਾਨੂੰ ਜਿਹੜੇ ਤਾਂ ਬੈਠੇ ਹੈਗੇ ਜੋੜੇ, ਇਹ 'ਚ ਆਹੀ ਰਹਿ ਗਏ। ਆ ਬੈਠੇ ਆ ਭਰਾ ਜੋੜੇ ਲੱਗੇ ਹੋਏ ਵੱਡੇ, ਇਹ ਵੀ ਦੇ ਦਿਆਂਗੇ। ਠੀਕ ਹੈ, ਕਰ ਲਓ ਚੈੱਕ। ਦੋ ਤਿੰਨ ਜੋੜਿਆਂ ਦੇ ਆਂਡੇ ਉਂਡੇ। ਆ ਬੈਠੇ ਕਾਕੇ ਵਾਲੀ, ਗੁਰਦੇਵ ਕੇ ਵਾਲਾ ਹੋ ਬੈਠਾ। ਸਮਝ ਗਏ, ਸਾਰੇ ਕਬੂਤਰ ਚੰਗੇ ਹੀ ਐ ਇਹ 'ਚ। ਆ ਰਾਜਨ ਕੇ ਵਾਲਾ ਬੈਠਾ, ਸਮਝ ਗਏ। ਆ ਬੈਠਾ ਵੱਡਾ, ਇਹ ਗੁਰਦੇਵ ਵਾਲੇ ਦੇ ਰਾਜਨ ਵਾਲਿਆਂ ਦਾ ਪਿਓਰ ਜਿਹਾ ਕਰਾਇਆ ਬਾਈ, ਬਹੁਤ ਚੰਗਾ ਉੱਡਿਆ ਸੀ ਘਰੇ ਵੀ, ਦੋ ਤਿੰਨ ਬਾਜ਼ੀਆਂ ਵੀ ਉੱਡਿਆ ਬਾਈ। ਆਹ ਵੇਖ ਲਓ ਭਰਾ, ਇੱਕ ਆਹ ਬੈਠੀ ਕਾਕੇ ਵਾਲੀ। ਆਹ ਜਾਨਵਰ ਹੀ ਰਹਿੰਦੇ ਆ ਭਰਾ। ਆਹ ਕਬੂਤਰ ਸੀ ਤੇ ਲਾਲ ਜਿਹੇ ਰੰਗ ਲੱਗੇ ਵਾਲਾ, ਆਹ ਕਬੂਤਰ ਨਹੀਂ ਦੇਣਾ ਇਹ ਕਿਸੇ ਦਾ। ਆਹ ਜਾਨਵਰ ਬੈਠੇ ਆ ਭਰਾ। ਤੇ ਬਾਕੀ ਹੇਠਲੇ ਖੁੱਡੇ 'ਚ ਪਹਿਲਾਂ ਤੁਸੀਂ ਦੇਖ ਹੀ ਲਏ ਆ। ਠੀਕ ਹੈ, ਇਹ 'ਚ ਇੱਕ ਦੋ ਜਾਨਵਰ ਜਿਹੜੇ ਆਏ ਗਏ ਵੇ, ਬਾਕੀ ਸਾਰੇ ਹੀ ਦੇ ਦਿਆਂਗੇ। ਠੀਕ ਹੈ, ਕਰ ਲਓ ਚੈੱਕ। ਆਹੀ ਕਬੂਤਰ ਆਪਣੇ ਕੋਲ ਇਹੀ ਰਹਿ ਗਏ ਬਾਈ, 70 ਕੁ ਰਹਿ ਗਏ ਹੋਣਗੇ, 70-75 ਕੁ ਬਸ।